ਅਸੀਂ ਖਾਲਸਾ ਏਡ ਜਥੇਬੰਦੀ ਤੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਆ ਕੇ ਪਸ਼ੂਆਂ ਦਾ ਕੈਂਪ ਲਾਇਆ ਜੀ।
ਇਹਦੇ ਨਾਲ ਖਾਣ ਪੀਣ ਲੱਗ ਜੂਗੀ, ਪਸ਼ੂ ਚਾਰਾ ਕਰਨ ਲੱਗ ਜੂਗਾ। ਉਸ ਤੋਂ ਬਾਅਦ ਤੁਸੀਂ ਆ ਦਿਨ ਦਾ 30 ਤੋਂ 40 ਗ੍ਰਾਮ ਜਿਹੜਾ ਹੈਗਾ ਮਿਨਰਲ ਮਿਕਸਚਰ ਇਹ ਚਲਾਏ ਤੇ ਨਾਲ ਕੈਲਸ਼ੀਅਮ ਚਲਾਏ।
ਬੇਜ਼ਬਾਨ ਪਸ਼ੂਆਂ ਦਾ ਇਲਾਜ ਕਰਦੇ ਹਨ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਮੈਡੀਕਲ ਕੈਂਪ ਲਗਾਇਆ ਹੈ।
Khalsa Aid ਦੇ ਵੱਲੋਂ ਇਸ ਪਿੰਡ ਦੀਆਂ ਔਰਤਾਂ ਦੇ ਲਈ ਐਸੈਂਸ਼ੀਅਲਸ ਕਿੱਟਾਂ ਅਤੇ ਨਾਲ ਹੀ ਮੈਡੀਕਲ ਪਸ਼ੂਆਂ ਦਾ ਜਿਹੜਾ ਕੈਂਪ ਲਵਾਇਆ ਗਿਆ। Khalsa Aid ਦਾ ਸਹਿਯੋਗ ਕਰਨ ਦੇ ਲਈ ਜੋ ਵੀ ਸਾਡੇ ਨਾਲ ਸੇਵਾਦਾਰ ਸੇਵਾ ਕਰ ਰਹੇ ਆ ਉਹਨਾਂ ਦਾ ਅਤੇ ਜੋ ਸੰਗਤ ਸਾਡੇ ਤੱਕ ਸੇਵਾ ਭੇਜ ਰਹੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਔਰਤਾਂ ਦੀ ਮਦਦ ਕੀਤੀ ਹੈ, ਬਹੁਤ ਬਹੁਤ ਧੰਨਵਾਦ।
Khalsa Aid ਨੇ ਸਾਡੀ ਬਹੁਤ ਸਹਾਇਤਾ ਕੀਤੀ ਹੈ। ਅਸੀਂ Khalsa Aid ਦਾ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਵਧੀਆ ਲੱਗਿਆ Khalsa Aid ਦੀ ਮਦਦ ਕਰਕੇ।
ਅਸੀਂ Khalsa Aid ਦਾ ਬਹੁਤ ਬਹੁਤ ਧੰਨਵਾਦ ਕਰਾਂਗੇ, ਕਿਉਂਕਿ ਉਹਨਾਂ ਪਿੰਡ ਮੁਹਾਰ ਸੋਨੇ ਵਿੱਚ ਆ ਕੇ ਅੱਜ ਫਿਰ ਔਰਤਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਉਹਨਾਂ ਤੱਕ ਉਹਨਾਂ ਦਾ ਸਮਾਨ ਪਹੁੰਚਾਇਆ ਹੈ।